ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦੇ ਪਿਆਰਿਓ, ਕੱਲ੍ਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਹੋਇਆ ਸੀ ਬੜੀ ਧੂਮ ਧਾਮ ਨਾਲ। 3 ਦਿਨ ਜੰਝ ਰਹੀ, ਚੌਥੇ ਦਿਨ ਜੰਝ ਵਿਦਾ ਹੋਈ। ਅੱਗੇ ਜੰਝਾਂ 3-3 ਦਿਨ, 4-4 ਦਿਨ ਰਹਿੰਦੀਆਂ ਸਨ। 3 ਦਿਨ ਰਹਿ ਕੇ ਚੌਥੇ ਦਿਨ ਜੰਝ ਵਿਦਾ ਹੋਈ। ਵਿਦਾ ਹੋਈ ਜੰਝ ਜਿਹੜੀ ਹੈ ਉਹ ਸੁਲਤਾਨਪੁਰ ਲੋਧੀ ਬੇਬੇ ਨਾਨਕੀ ਜੀ ਦੇ ਘਰ, ਜੈਰਾਮ ਜੀ ਦੇ ਘਰ ਉਤਾਰਾ ਕੀਤਾ ਤੇ ਬੇਬੇ ਨਾਨਕੀ ਜੀ ਨੇ ਜਾਣ ਨਾ ਦਿੱਤਾ। ਬੜੀ ਜਿੱਦ ਪਾਈ ਕਿ ਇੱਥੇ ਹੀ ਰਹਿਣ, ਕਿਉਂ ਮੋਦੀ ਖਾਨਾ ਵੀ ਗੁਰੂ ਨਾਨਕ ਦੇਵ ਜੀ ਚਲਾਉਂਦੇ ਸਨ। ਪਰ ਪਰਮਾਨੰਦ ਦੇ ਕਹਿਣ 'ਤੇ, ਮੁੱਲਾ ਚੰਦ ਦੇ ਕਹਿਣ 'ਤੇ ਸ਼ਗਨ ਸ਼ਾਸਤਰ ਵੀ ਕਰੀਦੇ ਹਨ ਵੀ ਇਹਨਾਂ ਨੂੰ ਘਰ ਤਲਵੰਡੀ ਭੇਜ ਦਿਓ ਕਿ ਮਾਤਾ ਤ੍ਰਿਪਤਾ ਜੀ ਨੇ ਸ਼ਗਨ ਸ਼ਾਸਤਰ ਕਰਨੇ ਹਨ, ਕਿ ਨਿਗਰ ਨੂੰ ਤੇ ਬਹੂ ਨੂੰ ਘਰ ਭੇਜਿਆ ਜਾਵੇ। ਇਹ ਵਿਚਾਰਾਂ ਹੋਈਆਂ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਗ੍ਰਸਤੀ ਵਿੱਚ ਪੈਰ ਰੱਖਣ ਲੱਗੇ ਹਨ ਕਿ ਗ੍ਰਸਤੀ ਜੀਵਨ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉੱਚਾ ਦਰਜਾ ਦੱਸਿਆ, ਗ੍ਰਸਤੀ ਜੀਵਨ ਨੂੰ ਅਪਣਾਇਆ, ਗ੍ਰਸਤੀ ਜੀਵਨ ਨੂੰ ਮਾੜਾ ਨਹੀਂ ਦੱਸਿਆ, ਉੱਚਾ ਦੱਸਿਆ। ਤੇ ਤਲਵੰਡੀ ਜਾਣ ਪਰਮਾਨੰਦ ਜੀ ਦੇ ਕਹਿਣ 'ਤੇ, ਮੁੱਲਾ ਚੰਦ ਦੇ ਕਹਿਣ 'ਤੇ ਇਹਨਾਂ ਨੂੰ ਤਲਵੰਡੀ ਇੱਕ ਮਹੀਨੇ ਵਾਸਤੇ ਭੇਜਿਆ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਲੇ ਜੀ ਨੂੰ ਕਿਹਾ ਕਿ ਤੁਸੀਂ ਮੋਦੀ ਖਾਨਾ ਚਲਾਓ। ਤੇ ਬਾਲਾ ਜੀ ਨੇ ਕਿਹਾ, ਅਸੀਂ ਜੱਟ ਹੁੰਦੇ ਹਾਂ, ਅਸੀਂ ਕੁਝ ਅਨਪੜ੍ਹ ਹਾਂ, ਸਾਨੂੰ ਇੰਨੀ ਸਮਝ ਨਹੀਂ। ਉਹ ਕਹਿੰਦੇ, ਵਾਹਿਗੁਰੂ ਤੁਹਾਡੇ 'ਤੇ ਮਿਹਰਬਾਨ ਹੋਏਗਾ, ਵਾਹਿਗੁਰੂ ਨੇ ਆਪ ਕਰਨਾ ਹੈ, ਤੁਸੀਂ ਸਿਰਫ ਬਹਿਣਾ ਹੈ, ਹੱਟ 'ਤੇ ਬਹਿਣਾ ਹੈ, ਆਪੇ ਕੰਮ ਚੱਲੇਗਾ। ਇੱਕ ਮਹੀਨੇ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤਲਵੰਡੀ ਆ ਗਏ। ਤਲਵੰਡੀ ਇੱਕ ਮਹੀਨਾ ਰਹੇ। ਫਿਰ ਇੱਕ ਮਹੀਨੇ ਬਾਅਦ ਤਲਵੰਡੀ ਤੋਂ ਰਹਿ ਕੇ ਫਿਰ ਸੁਲਤਾਨਪੁਰ ਆਏ ਬੜੇ। ਸੁਲਤਾਨਪੁਰ ਆਏ ਤੇ ਮਾਤਾ ਸੁਲੱਖਣੀ ਜੀ ਨੇ ਬੇਬੇ ਨਾਨਕੀ ਜੀ ਦੇ ਪੈਰਾਂ 'ਤੇ ਮੱਥਾ ਟੇਕਿਆ। ਬੇਬੇ ਨਾਨਕੀ ਜੀ ਨੇ ਅਸ਼ੀਰਵਾਦ ਦਿੱਤੀ, ਘੁੱਟ ਕੇ ਗਲ ਵਿੱਚ ਲਿਆ, ਠੰਡੜੀ ਠਾਰ ਹੋਵੇਂ, ਆਸ਼ੀਰਵਾਦ ਦਿੱਤੀ ਤੇ ਲੱਗੇ ਉੱਥੇ ਰਹਿਣ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਹੱਟ ਚਲਾਉਣ ਲੱਗੇ ਮੋਦੀ ਖਾਨੇ ਦੀ, ਨਵਾਬ ਦੇ ਮੋਦੀ ਖਾਨੇ ਵਿੱਚ ਹੱਟ ਚਲਾਉਣ ਲੱਗੇ। ਜੋ ਕੰਮ ਕਰਦੇ ਸਨ ਉਹਨਾਂ ਦੇ ਇਹੀ ਚੱਲ ਰਹੀ, ਤੇਰਾ ਤੇਰਾ ਤੇਰਾ, ਭੁੱਖਾ ਨੰਗਾ, ਕੋਈ ਗਰੀਬ, ਬੜੀਆਂ ਦਾਤਾਂ ਵੰਡਦੇ। ਤੇ ਫਿਰ ਚੁਗਲੀਆਂ ਲੱਗਣ ਲੱਗ ਗਈਆਂ ਕਿ ਨਵਾਬ ਨੂੰ ਕਿ ਤੇਰਾ ਮੋਦੀ ਖਾਨਾ ਬੜਾ ਲੁਟਾਉਂਦਾ ਹੈ। ਇਹ ਗਰੀਬ ਭੁੱਖੇ ਨੰਗੇ ਨੂੰ ਕੱਪੜਾ ਦੇਣਾ, ਅਨਾਜ ਦੇਣਾ, ਤੇਰਾ ਤੇਰਾ ਕਰਕੇ ਹੀ ਚਲਾਉਂਦੇ ਰਹੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਉਸ ਤਰ੍ਹਾਂ ਹੀ ਰਹੀ। ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵਿਆਹ ਹੋਇਆ ਸੀ, ਘਰ ਸੁਲੱਖਣੀ ਆਏ ਹੋਏ ਸਨ। ਉਹਨਾਂ ਨੇ ਘਰ ਵੀ ਚੰਗਾ ਪੈਸਾ, ਹੋਰ ਨਵੀਨ ਕੱਪੜੇ, ਬਸਤਰ, ਖਾਣ ਪੀਣ ਦੀ ਕੋਈ ਕਮੀ ਨਾ ਰੱਖੀ। ਸਭ ਕੁਝ ਘਰ ਦੇਵਣਾ, ਸਭ ਕੁਝ ਪਹੁੰਚਾਵਣਾ। ਪਰ ਸੁਲੱਖਣੀ ਜੀ ਦੀ ਸ਼ਿਕਾਇਤ ਹੀ ਰਹਿੰਦੀ ਬੇਬੇ ਨਾਨਕੀ ਜੀ ਕੋਲ, ਇਹ ਤੇਰਾ ਭਰਾਊ ਮੇਰੇ ਨਾਲ ਚੰਗੀ ਤਰ੍ਹਾਂ ਬਾਤ ਨਹੀਂ ਕਰਤਾ, ਮੇਰੇ ਨਾਲ ਚੰਗੀ ਤਰ੍ਹਾਂ ਬੋਲਤਾ ਨਹੀਂ, ਮੈਨੂੰ ਬੁਲਾਉਂਦਾ ਨਹੀਂ। ਉਹ ਇਹ ਰੋਸ ਕਰਦੀ ਤੇ ਬੇਬੇ ਨਾਨਕੀ ਜੀ ਨੂੰ ਨਿੱਤ ਰੋਸ ਕਰਦੀ। ਮੁੱਲਾ ਖੱਤਰੀ ਆਇਆ ਤੇ ਉਸਨੇ ਕਿਹਾ ਆ ਕੇ ਕਿ ਕਿੱਥੇ ਮੇਰੀ ਧੀ ਨੂੰ ਫਾਤਿਆ ਹੈ? ਕਿ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਲ ਇਸ ਤਰ੍ਹਾਂ ਹੀ ਸੀ ਕਿ ਉਹ ਦਾਨ ਪੁੰਨ ਕਰਦੇ ਸਨ, ਜੋ ਕਮਾਉਣਾ ਉਹ ਗਰੀਬਾਂ ਵਿੱਚ ਵੰਡ ਦੇਣਾ। ਉਹ ਬਸ ਬੜਾ ਗੁੱਸੇ ਨਾਲ ਅੱਗ ਬਬੂਲਾ ਹੁੰਦਾ। ਤੇ ਉਧਰੋਂ ਚੰਦੋ ਰਾਣੀ, ਸੁਲੱਖਣੀ ਦੀ ਮਾਤਾ, ਉਹ ਆ ਕੇ ਨੋਰੇ ਗਿੱਲੇ ਦਿੰਦੀ ਬੇਬੇ ਨਾਨਕੀ ਨੂੰ ਕਿ ਤੂੰ ਆਪਣੀ ਭਰਾਊ ਨੂੰ ਸਮਝਾ ਨਹੀਂ ਸਕਦੀ ਕਿ ਆਪਣੇ ਭਰਾਊ ਨੂੰ ਕੁਝ ਸਮਝਾ। ਫਿਰ ਇੱਕ ਦਿਨ ਬੇਬੇ ਨਾਨਕੀ ਜੀ ਨੇ ਕਿਹਾ, ਮੈਂ ਕੀ ਸਮਝਾਵਾਂ? ਕੋਈ ਖਾਣ ਪੀਣ ਦੀ ਕਮੀ ਨਹੀਂ, ਕੋਈ ਕੱਪੜੇ ਲਾਉਣ ਦੀ ਕਮੀ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਕਮੀ ਹੋਵੇ ਤਾਂ ਮੈਂ ਸਮਝਾਵਾਂ। ਕਹਿੰਦੇ ਜਦ ਸਭ ਕੁਝ ਗਹਿਣਾ ਕੱਪੜਾ ਖਾਣ ਵਾਸਤੇ ਕੋਈ ਕਮੀ ਹੋਵੇ ਮੈਂ ਸਮਝਾਵਾਂ। ਫਿਰ ਬੇਬੇ ਨਾਨਕੀ ਨੇ ਕਿਹਾ ਕਿ ਮੇਰਾ ਭਰਾ ਜੂਆ ਖੇਡਦਾ ਹੋਵੇ ਮੈਂ ਸਮਝਾਵਾਂ।